ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ ਤੇ ਜਿਹਦੇ ਵਿੱਚ ਵੀ ਆਪਣੇ ਲੋਕਾਂ ਦਾ ਬਹੁਤ ਨੁਕਸਾਨ ਵੀ ਹੋਇਆ ਤੇ ਉਸ ਕਰਕੇ ਆਪਾਂ ਲੰਗਰ ਲੈ ਕੇ ਜਾਣਾ ਗਾ। ਤੇ ਕੱਲ੍ਹ ਆਪਾਂ ਪਿੰਡ 'ਚੋਂ ਕਣਕ ਇਕੱਠੀ ਕਰੀ ਸੀ ਤੇ ਜਿਵੇਂ ਉਹਦਾ ਆਪਾਂ ਕੁਛ ਕੁ ਆਟਾ ਬਣਵਾ ਕੇ ਲਿਆਵਾਂਗੇ ਤੇ ਕੁਛ ਕੁ ਹੋਰ ਜਿਹੜੀਆਂ ਆਪਾਂ ਨੂੰ ਚੀਜ਼ਾਂ ਦੀ ਲੋੜ ਹੋਈ ਤੇ ਉਹ ਆਪਾਂ ਅੱਜ ਲੈ ਕੇ ਆਵਾਂਗੇ। ਤੇ ਜਦੋਂ ਪਿਛਲੀ ਵਾਰ ਹੜ੍ਹ ਆਇਆ ਸੀ 2023 ਦੇ ਵਿੱਚ, ਤੇ ਉਦੋਂ ਵੀ ਆਪਾਂ ਸੇਵਾ ਕਰਨ ਗਏ ਸੀਗੇ ਲੰਗਰ ਲੈ ਕੇ। ਤੇ ਹੁਣ ਆਪਾਂ ਮੰਡੀਓਂ ਜਿਹੜਾ ਕਿ ਲੰਗਰ ਲੈ ਕੇ ਆਉਣੇ ਆ, ਜਿੰਨ ਜਿਹੜੀ ਚੀਜ਼ ਵੀ ਆਪਾਂ ਨੂੰ ਲੋੜ ਹੋਊਗੀ। ਤੇ ਹੁਣ ਆਪਾਂ ਅੱਗੇ ਟਰੈਕਟਰ ਲੈ ਕੇ ਚੱਲਦੇ ਆ, ਤਾਂ ਵੀਡੀਓ ਦੇ ਨਾਲ ਬਣੇ ਰਹੋ, ਨਾਲ ਨਾਲ ਤੁਹਾਨੂੰ ਦਿਖਾਵਾਂਗੇ। ਤੇ ਉਦੋਂ ਬਾਅਦ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੇ ਜਿਹੜੀ ਆਪਾਂ ਸੇਵਾ ਕਰਕੇ ਆਵਾਂਗੇ, ਲੰਗਰ ਲੈ ਕੇ ਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਚਲੋ ਤਾਂ ਆਪਾਂ ਹੁਣ ਚੱਲਦੇ ਹਾਂ। ਲਓ ਜੀ, ਟਰਾਲਾ ਲਿਆ ਪਾ, ਹੁਣ ਆਪਾਂ ਚੱਲਦੇ ਹਾਂ ਮੰਡੀ। ਤਰਪਾਲ ਆਪਾਂ ਰੱਖ ਲਈ ਹੈ ਕਿਉਂਕਿ ਕਣੀਆਂ ਥੋੜ੍ਹੀਆਂ ਥੋੜ੍ਹੀਆਂ ਡਿੱਗ ਰਹੀਆਂ ਤੇ ਕਈ ਵਾਰੀ ਜ਼ਿਆਦਾ ਮੀਂਹ ਆ ਜਾਂਦਾ ਤਾਂ ਜਿਹੜਾ ਕਿ ਆਪਣਾ ਰਾਸ਼ਨ ਜਾਂ ਆਟਾ ਤੇ ਉਹ ਮੀਂਹ ਨਾਲ ਖਰਾਬ ਨਾ ਹੋ ਜੇ, ਤੇ ਇਸ ਕਰਕੇ ਆਪਾਂ ਜਿਹੜੀ ਵੱਡੀ ਤਰਪਾਲ ਉਹ ਆਪਾਂ ਰੱਖ ਲਈ। ਤੇ ਹੁਣ ਆਪਾਂ ਚੱਲਦੇ ਹਾਂ। ਇੱਕ ਟਰੈਕਟਰ ਆਪਣਾ ਜਿਹੜਾ ਕਿ ਕਣਕ ਜਿਹੜੀ ਆਪਾਂ ਇਕੱਠੀ ਕਰੀ ਸੀ, ਉਹ ਆਪਣਾ ਪਹਿਲਾ ਟਰੈਕਟਰ ਇੱਕ ਲੈ ਕੇ ਪਹੁੰਚ ਗਿਆ ਮੰਡੀ। ਤੇ ਹੁਣ ਆਪਾਂ ਇਹਦੇ ਵਿੱਚ ਜਿੰਨਾ ਕੁ ਸਮਾਨ ਆਪਾਂ ਹੋਇਆ ਤੇ ਆਪਾਂ ਇਹ ਆਪਣੇ ਟਰਾਲੇ 'ਚ ਰੱਖ ਲਾਂਗੇ। ਚੱਕੀ ਤੇ ਆਪਾਂ ਪਹੁੰਚ ਗਏ ਹਾਂ ਜੀ, ਤੇ ਇੱਥੇ ਆਪਾਂ ਕਢਾਈ ਜਾਂਦੇ ਹਾਂ ਆਟਾ। ਆਹ ਬਾਬਿਓ ਕਰਾ ਰਹੇ ਹਾਂ ਆਟਾ। ਜਿਹੜੀ ਕਣਕ ਪਿੰਡ 'ਚੋਂ ਇਕੱਠੀ ਕਰੀ ਸੀਗੀ।
ਇਹ ਲੈ ਕੇ ਜਾਣੀ ਆ ਬਾਈ।
ਆਹ ਕਰਾ ਲਈ ਜੀ ਪੈਕਿੰਗ 20-20 ਕਿਲੋ ਵਾਲੀ। ਤੇ ਬਾਕੀ ਅਜੇ ਆਟਾ ਨਿਕਲੀ ਜਾਂਦਾ ਗਾ, ਹਜੇ ਕਣਕ ਟਰਾਲੀ ਵੀ ਪਈ ਆ।
ਆਹ ਹੋਇਆ ਪਿਆ ਆਟੇ ਦੀਆਂ ਥੈਲੀਆਂ ਤਿਆਰ। ਹੁਣ ਆਪਾਂ ਆਟਾ ਧਰਦੇ ਆਂ ਤੇ ਨਾਲੇ ਦਾਤੀ ਦੀ ਮੰਗ ਧਰਾਂਗੇ। ਆਟਾ ਸਾਰਾ ਮੂਹਰੇ ਚਿਣਤਾ ਜੀ 103।
ਨੀਚਲਾ ਵੀ ਜ਼ਰੂਰ ਹੈ, ਇਹ ਨਾ ਰਹਿ ਜਾਣ। ਮੰਜਾ ਨਾ ਜਿਓ ਤੁਹਾਡੇ ਥੱਲੇ ਹੈ ਨਾ।
ਹੁਣ ਲੈਣਾ ਆ ਚਾਰ, ਚਾਰ ਧਰੀ ਜਾਂਦੇ ਆ। ਤਾਂ ਮੌਸਮ ਵੀ ਪੂਰਾ ਹੋਇਆ ਪਿਆ, ਭਿੱਜ ਗਏ ਆਉਂਦੇ ਆਉਂਦੇ, ਮੀਂਹ ਪੂਰਾ ਸੀ ਰਾਹ 'ਚ। ਘਰੇ ਆਪਾਂ ਪਹੁੰਚ ਗਏ ਆ ਜੀ, 8:30 ਦਾ ਟਾਈਮ ਹੋ ਗਿਆ।
ਇਹ 'ਚ ਜਿਹੜੀ ਚੀਜ਼ ਹੋਰ ਆ, ਮੰਨ ਆ ਮਿਰਚਾਂ।
ਹਾਂ, ਮਿਰਚਾਂ ਲੈ ਜੀ ਲੈ ਨੂੰ। ਖੜ ਜਾ, ਖੁੱਲੇ ਹੈਗੇ ਅਸੀਂ ਖੁੱਲਾ ਇੱਧਰ ਹੈਗੀ ਖੁੱਲੇ ਜਲਟਾ ਗਿਆ।
ਆ ਖੋਲ ਲੈ, ਖੜ ਜਾ। ਆ ਮੋਟਰ ਪਿੱਛੇ ਕਰ
ਸਾਰੀਆਂ ਚ ਖੋਲ ਲੈ ਪੈਕਟ ਚ।
ਝੋਲੇ ਚ ਪਾ ਦੇ ਨਾ।
ਨਾ ਇੱਕ ਸਾਬਣ ਪਾਏਗਾ ਖੋਲ ਕੇ।
ਇੱਕ ਇੱਕ।
ਮਸਾਂ ਨਿਕਲੀ ਇਹਨਾਂ ਨੂੰ ਜਾਗ ਆ।
ਲਓ ਜੀ, ਹੁਣ ਸਵਰਾਜ ਦੀ ਥਾਂ ਤੇ ਜਾਊ ਜੌਂਡੀਅਰ। ਹੁਣ ਇਹਨੂੰ ਕਰਦੇ ਆ ਰੈਡੀ, ਧੋਣੇ ਆ। ਫਿਰ ਹੁਣ ਚਾਰ ਚੂਰ ਦੀਆਂ ਗੱਠਾਂ ਸਾਰੀਆਂ ਭਰ ਕੇ ਸੈੱਟ ਕਰਤੀਆਂ, ਪਾਣੀ ਪੂਣੀ ਮਾਰਤਾ, ਧੂੜ ਦੀਆਂ ਵਾਲੀਆਂ ਸੀ। ਚਾਰ ਦੀਆਂ ਗੱਠਾਂ ਕਰਕੇ ਲੋਡ ਤੇ ਕਾਗਜ਼ ਕੂਗਜ਼ ਪਾਤਾ ਜੀ। ਤੇ ਹੁਣ ਆਟੇ ਦੀਆਂ ਥੈਲੀਆਂ ਧਰਦੇ ਆ ਤੇ ਬਾਕੀ ਜਿਹੜਾ ਸਮਾਨ ਉਹ ਹੁਣ ਆਪਾਂ ਧਰਨ ਜਾਂਦੇ ਆ ਦੂਜੇ ਪਾਸੇ। ਤੇ ਆਪਾਂ ਕੱਲ੍ਹ ਨੂੰ ਸਵੇਰੇ 3 ਕੁ ਵਜੇ ਤੁਰਨਾ ਇੱਥੋਂ। ਤੇ ਹੁਣ ਆਪਾਂ ਜਰਾ ਆਟੇ ਦੀਆਂ ਥੈਲੀਆਂ ਧਰਦੇ ਹਾਂ। ਬੈਰਿੰਗ ਹੁਣ ਕਰਦੇ ਤਿਆਰੀ ਗੱਦਿਆਂ ਦੀ, ਸਾਰਾ ਸਮਾਨ ਸੈੱਟ ਕਰਕੇ। ਤੇ ਆਪਾਂ ਆਪਣੇ ਗੁਰੂ ਘਰ 'ਚ ਚੱਕਿਆ ਗੱਦੇ, ਇਹ ਆ ਲੰਗਰ ਹਾਲ ਗੁਰੂ ਘਰ ਦਾ।
ਆ ਵੀ ਲੈ ਕੇ ਆਉਣਾ, ਲਿਆਉਣੇ ਰੇਨਕੋਟ ਪਾ ਕੇ ਜਾਣਾ ਬਈ ਤਾਂ।
ਲਫਾਫਾ ਹੈਗਾ, ਰੇਨਕੋਟ ਹੈਗੇ ਆ, ਰੇਨਕੋਟ।
ਲਓ ਜੀ, ਪਾਣੀ ਹੋਰ ਆ ਗਿਆ।
ਫਲੈਕਸ ਆ ਗਈ ਇੱਧਰ ਕੇ।
ਮੌਸਮ ਸਨ।
3 ਵਜੇ ਦਾ ਟਾਈਮ ਦਿੱਤਾ।
ਆ ਤਾਂ ਕਰੋ ਜਿਹੜਾ ਪਾਸਾ ਆ। ਹਾਂ, ਲਓ ਜੀ, ਪੈਪ ਲਾਤੀ।
ਮੈਂ ਠੀਕ ਹੈ।
ਟਾਈਮ ਵੀ ਬਹੁਤ ਹੋ ਗਿਆ, ਹਨੇਰਾ ਹੋ ਗਿਆ। ਹੁਣ ਇਹਦੇ ਬੈਲਟ ਲੱਗ ਗਏ ਥੋੜ੍ਹਾ ਥੋੜ੍ਹਾ। ਪੈਪ ਲਾਤੀ, ਟਾਈਮ ਹੋ ਗਿਆ 8:30 ਦਾ ਤੇ ਸਵੇਰੇ ਤੋਂ ਨਾ 3 ਵਜੇ। ਤੇ ਬਾਕੀ ਹੁਣ ਦੂਜੇ ਜੌਂਡੀਅਰ ਮਗਰ ਪਾ ਕੇ ਖੜਾਉਣੇ ਆ ਟਰਾਲਾ ਤੇ ਤੜਕੇ ਸੁਨੇਹਾ ਮੋੜ ਕੇ ਖੜਾ ਦਿਆਂਗੇ।